ਹਾਂਜੀ।
ਹਾਂਜੀ, ਤੁਹਾਡੇ ਚੈਨਲ ਰਾਹੀਂ ਔਰ ਜੋ ਵੀ ਲਾਈਵ YouTube channel ਹੈ ਤੇ ਹੋਰ ਵੀ ਸੋਸ਼ਲ ਮੀਡੀਆ ਜੋ ਵੀ ਇੱਥੇ ਪਹੁੰਚਿਆ, ਤਾਂ ਸਾਰਿਆਂ ਦੀ ਹੈਲਪ ਦੇ ਨਾਲ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਜਨ ਜਨ ਉਸ ਔਰਤ ਤੱਕ ਆਵਾਜ਼ ਹੀ ਪਹੁੰਚਣੀ ਬਣਦੀ ਹੈ, ਕਿਉਂਕਿ ਆਉਣ ਵਾਲਾ ਦਿਨ 8 ਮਾਰਚ ਆ ਰਿਹਾ, ਅੰਤਰਰਾਸ਼ਟਰੀ ਮਹਿਲਾ ਦਿਵਸ। ਸਭ ਨੂੰ ਸਮਾਜ ਸੇਵੀ ਵੀਨੂ ਗੋਇਲ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਇੰਟਰਨੈਸ਼ਨਲ ਵੂਮਨ ਡੇ, ਜਿਹਦੇ ਵਿੱਚ ਮਹਿਲਾਵਾਂ ਨੂੰ ਇੱਕ ਮੈਸੇਜ ਜਾਣਾ ਹੈ ਵੂਮਨ ਇੰਪਾਵਰਮੈਂਟ। ਤੇ ਮੈਨੂੰ ਇਹ ਲੱਗਦਾ ਹੈ ਕਿ ਪਿਛਲੇ 10 ਸਾਲਾਂ ਤੋਂ ਵੂਮਨ ਇੰਪਾਵਰਮੈਂਟ ਦੇ ਵਿੱਚ ਸਾਡਾ ਦੇਸ਼, ਸਾਡਾ ਪੰਜਾਬ ਲਗਾਤਾਰ ਅੱਗੇ ਵਧ ਰਿਹਾ, ਲੇਕਿਨ ਹੌਲੀ ਹੌਲੀ ਕੁਝ ਜਿਹੜੀਆਂ ਕਮੀਆਂ ਵੀ ਹੈ, ਜਿਹੜੀਆਂ ਰਹਿ ਗਈਆਂ, ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰਯਾਸ ਹੋਣਗੇ, ਉਹ ਦੂਰ ਹੁੰਦੀਆਂ ਰਹਿਣਗੀਆਂ। ਤੇ ਇਸੇ ਦੇ ਵਿੱਚ ਅੱਗੇ ਕਦਮ ਵਧਾਉਂਦੇ ਹੋਏ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਦੁਆਰਾ ਇੱਕ ਸੰਯੁਕਤ ਪ੍ਰਯਾਸ ਕੀਤਾ ਜਾ ਰਿਹਾ, ਜਿਹਦੇ ਵਿੱਚ 8 ਮਾਰਚ ਨੂੰ ਰਾਇਲ ਇਨ ਪੈਲੇਸ ਵਿਖੇ ਇੱਕ ਵੱਡਾ ਕਾਰਜਕ੍ਰਮ ਦਿਨ ਸ਼ਨੀਵਾਰ ਸਵੇਰ 10:30 ਸ਼ੁਰੂ ਹੋਏਗਾ, ਜਿਹਦੇ ਵਿੱਚ ਸਾਰੀ ਹੀ ਤਰ੍ਹਾਂ ਦੀਆਂ ਮਹਿਲਾਵਾਂ, ਜਿਨ੍ਹਾਂ ਨੇ 11 ਉਹ ਮਹਿਲਾਵਾਂ ਜਿਨ੍ਹਾਂ ਨੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਆਪਣਾ ਨਾਮ ਕਮਾਇਆ ਔਰ ਇੱਕ ਪਹਿਚਾਨ ਬਣਾਈ ਹੈ, ਆਪਣੇ ਪਰਿਵਾਰ ਨੂੰ ਸਪੋਰਟ ਕੀਤੀ ਹੈ, ਸਮਾਜ ਨੂੰ ਸਪੋਰਟ ਕੀਤੀ ਹੈ, ਦੇਸ਼ ਨੂੰ ਸਪੋਰਟ ਕੀਤੀ ਹੈ, ਉਹਨਾਂ 11 ਮਹਿਲਾਵਾਂ ਨੂੰ ਸ਼ਕਤੀ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਇਸ ਤੋਂ ਇਲਾਵਾ ਸੰਸਕ੍ਰਿਤ ਕਾਰਜਕ੍ਰਮ ਹੋਗਾ, ਜਿਹਦੇ ਵਿੱਚ ਮਹਿਲਾਵਾਂ ਪਾਰਟੀਸਪੇਟ ਕਰਨਗੀਆਂ। ਇਸ ਤੋਂ ਇਲਾਵਾ 15 ਜਿਹੜੇ ਕਿ ਇਸ ਤਰ੍ਹਾਂ ਦੀਆਂ ਐਪਲੀਕੇਸ਼ਨਸ ਆਈਆਂ ਸੀਗੀਆਂ, ਉਹਨਾਂ ਨੂੰ ਮਸ਼ੀਨਾਂ ਦਿੱਤੀਆਂ ਜਾਣਗੀਆਂ ਸ਼ੂਗਰ ਤੇ ਬੀਪੀ ਟੈਸਟ ਦੀਆਂ, ਜਿਹੜੀਆਂ ਕਿ ਅਗਰਵਾਲ ਸਮਾਜ ਸਭਾ ਦੁਆਰਾ ਵਿਤਰਨ ਕੀਤਾ ਜਾਊਗਾ। ਤੇ ਸਾਰੀਆਂ ਹੀ ਭੈਣਾਂ ਨੂੰ ਤੁਹਾਡੇ ਚੈਨਲ ਰਾਹੀਂ ਸੱਦਾ ਦਿੰਦੇ ਹਾਂ ਔਰ ਹੁੰਮ ਹੁਮਾ ਕੇ ਇਸ ਪ੍ਰੋਗਰਾਮ 'ਚ ਪਹੁੰਚੋ। ਅਗਰ ਜ਼ਿਆਦਾ ਜਾਣਕਾਰੀ ਲੈਣੀ ਹੈ ਔਰ ਕਿਸ ਤਰ੍ਹਾਂ ਇਸ ਪ੍ਰੋਗਰਾਮ 'ਚ ਤੁਸੀਂ ਆ ਸਕਦੇ ਹੋ, ਭਾਗ ਲੈ ਸਕਦੇ ਹੋ, ਤਾਂ ਤੁਸੀਂ ਮੇਰੇ ਪਰਸਨਲ ਨੰਬਰ 92177 77707, 9217777707 ਤੇ ਸੰਪਰਕ ਕਰ ਸਕਦੇ ਹੋ। ਬਾਕੀ ਤੁਸੀਂ ਕੁਝ ਹੋਰ ਪੁੱਛਣਾ ਹੋਵੇ ਤਾਂ ਪੁੱਛ ਸਕਦੇ ਹੋ। ਇਹਦੇ ਵਿੱਚ ਜਿਹੜੇ ਚੀਫ ਗੈਸਟ ਹੈ, ਪਹਿਲੀ ਗੱਲ ਤਾਂ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਜਿੱਥੇ ਸਾਡੀ ਗੱਲ ਚੱਲ ਰਹੀ ਹੈ, ਚੀਫ ਗੈਸਟ ਮਹਿਲਾਵਾਂ ਹੀ ਹਨ ਸਾਰੀਆਂ। ਇਹ ਐਡਮਿਨਿਸਟ੍ਰੇਸ਼ਨ ਤੋਂ ਵੀ ਹੋਣਗੀਆਂ, ਰਾਜਨੀਤਿਕ ਵੀ ਹੋਣਗੀਆਂ ਔਰ ਜਿਵੇਂ ਹਰ ਵਾਰ ਪ੍ਰੋਗਰਾਮ 'ਚ ਹੁੰਦਾ, ਪੰਜਾਬੀ ਫਿਲਮ ਅਦਾਕਾਰਾ ਕੋਈ ਨਾ ਕੋਈ ਸੈਲੀਬ੍ਰਿਟੀ ਇਹਦੇ ਵਿੱਚ ਜ਼ਰੂਰ ਪਹੁੰਚੇਗੀ। ਸਾਡੇ ਕੋਲ ਜਿਹੜੀ ਲਿਸਟ ਹੈ, ਪਰਸੋਂ ਤੱਕ ਫਾਈਨਲ ਹੋ ਜਾਏਗੀ। ਮੈਂ ਇੱਕ ਵਾਰ ਫਿਰ ਯਾਦ ਕਰਾ ਦਾਂ, ਰਾਇਲ ਇਨ ਪੈਲੇਸ, ਸਵੇਰ 10:30 ਪ੍ਰੋਗਰਾਮ ਸ਼ੁਰੂ ਹੋਊਗਾ ਔਰ ਸ਼ਨੀਵਾਰ ਦਾ ਦਿਨ ਹੈ, ਤਾਂ ਸਾਰੀਆਂ ਮਹਿਲਾਵਾਂ ਨੂੰ ਸੱਦਾ ਹੈ। ਸਮਾਜ ਸੇਵੀ ਵੀਨੂ ਗੋਇਲ, ਮੇਰੇ ਨਾਲ ਸੰਤੋਸ਼ ਸ਼ਰਮਾ ਜੀ ਹੈ, ਵਿਮਲ ਜੀ ਬੈਠੇ ਹੈ, ਜਿਹੜੇ ਕਿ ਵਿਮਲ ਕੀਰਤਨ ਮੰਡਲ ਦੇ ਨੇ। ਇਹ ਇਨਰ ਵੀਲ ਕਲੱਬ ਨਾਲ ਵੀ ਜੁੜੇ ਹੋਏ ਔਰ ਡਾਇਮੰਡ ਵੈਲਫੇਅਰ ਸੁਸਾਇਟੀ ਨਾਲ ਵੀ ਭੈਣਾਂ ਜੁੜੀਆਂ ਹੋਈਆਂ ਨੇ।
ਪੈਲਸ ਉਹੀ ਹੈ ਜਿਹੜਾ ਆਈ
ਹਾਂਜੀ, ਜਿਹੜਾ ਰਾਇਲ ਇਨ ਪੈਲੇਸ ਹੈ, ਹਾਂਜੀ, ਇਹ ਮਾਨਸਾ ਰੋਡ ਤੇ ਹੈਗਾ, ਨਜ਼ਦੀਕ ਟੀਵੀ ਟਾਵਰ।
ਟਾਈਮਿੰਗ ਕੀ ਹੈ?
ਟਾਈਮਿੰਗ 10:30 ਤੋਂ 1 ਵਜੇ ਤੱਕ ਹੋਏਗੀ ਜੀ। ਹਾਂਜੀ।
ਇਹਦੇ ਲਈ ਕੋਈ ਐਂਟਰੀ ਵਗੈਰਾ ਰੱਖੀ ਹੈ?
ਐਡਵਰਟਾਈਜ਼ਮੈਂਟ ਤੇ ਐਡ ਮਿਲਦਾ।
ਕੁਝ ਵੀ ਲਾ ਲਓ, ਉਹਨਾਂ ਦੀ ਕੋਈ ਫੀਸ ਰੱਖੀ ਹੈ ਜਾਂ ਕੋਈ ਫ੍ਰੀ ਆਫ ਕੋਸਟ?
ਦੇਖੋ, ਜਿਹੜੀ ਉੱਥੇ ਐਂਟਰੀ ਹੈਗੀ ਆ, ਉਹਦੇ ਲਈ ਮੈਂ ਆਪਣਾ ਨੰਬਰ ਦਿੱਤਾ ਹੈ ਵੀ ਕਿਸੇ ਵੀ ਤਰ੍ਹਾਂ ਦੀ, ਕਿਉਂਕਿ ਜੇ ਅਸੀਂ ਐਂ ਕਰ ਦਈਏ ਵੀ ਖੁੱਲ੍ਹਾ ਸੱਦਾ ਹੀ ਹੈ, ਤਾਂ ਉਹਦੇ ਵਿੱਚ ਕੀ ਇੱਕ ਲਿਮੀਟੇਸ਼ਨਸ ਹੁੰਦੀ ਹੈ, ਕਪੈਸਿਟੀ ਹੁੰਦੀ ਹੈ। ਤਾਂ ਇਸ ਲਈ ਮੈਂ ਆਪਣਾ ਪਰਸਨਲ ਨੰਬਰ ਇਸੇ ਕਰਕੇ ਦੱਸਿਆ ਤਾਂ ਕਿ ਸਾਨੂੰ ਰਿਪੋਰਟਿੰਗ ਸਹੀ ਹੋ ਜੇ ਵੀ ਕਿਹੜੀ ਕਿਹੜੀ ਮਹਿਲਾਵਾਂ ਪਹੁੰਚ ਰਹੀਆਂ, ਕਿੰਨੀ ਕੁ ਸਾਡੇ ਹਾਲ ਦੀ ਕਪੈਸਿਟੀ ਹੈ, ਤਾਂ ਕਿ ਉਸ ਤੋਂ ਬਾਅਦ ਅਸੀਂ ਇਹ ਵੀ ਕਹਿ ਸਕੀਏ ਕਿ ਸਾਡੇ ਕੋਲ ਜਿਹੜੀ ਕਪੈਸਿਟੀ ਫੁੱਲ ਹੋ ਗਈ। ਤਾਂ ਇਸੇ ਲਈ ਥੋੜ੍ਹਾ ਇੱਕ ਚੀਜ਼ ਹੋਰ ਤੁਹਾਨੂੰ ਦੱਸਣਾ ਚਾਹੁੰਦੀ, ਜਿਹੜੀ ਮੈਂ ਦੱਸਣਾ ਭੁੱਲ ਗਈ। ਇਹਦੇ ਵਿੱਚ ਇੱਕ ਸੈਂਟਰ ਗੌਰਮੈਂਟ ਦੀਆਂ ਵੂਮਨ ਇੰਪਾਵਰਮੈਂਟ ਦੀਆਂ ਕੁਝ ਸਕੀਮਾਂ ਹੈਗੀਆਂ, ਜਿਵੇਂ ਕਿ ਸਟਾਰਟਅਪ ਹੋ ਗਿਆ, ਮੁਦਰਾ ਯੋਜਨਾ ਹੋ ਗਈ। ਇਸ ਤੋਂ ਇਲਾਵਾ ਹੋਰ ਵੀ ਜਿਹੜੀ ਲੇਟੈਸਟ ਕੋਈ ਸਕੀਮ ਆ ਰਹੀ ਹੈ, ਉਹਦੇ ਬਾਰੇ ਵੀ ਕੈਂਪ ਲਗਾਇਆ ਜਾ ਰਿਹਾ ਔਰ ਲੇਡੀਜ਼ ਨੂੰ ਦੱਸਿਆ ਜਾਏਗਾ। ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਤਾਂ ਉਹ ਸਿੱਧੇ ਤੌਰ ਤੇ ਸੰਪਰਕ ਕਰ ਸਕਦੇ
ਤੁਸੀਂ ਕਿਹਾ ਸੀ ਕਿ ਕਮੀਆਂ ਨੇ ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਹੈ, ਕੀ ਲੱਗਦਾ ਕਿਹੜੀਆਂ ਕਮੀਆਂ ਨੇ ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਆਉਣ ਵਾਲੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਕਿ ਸਾਡੀ ਸੰਸਕ੍ਰਿਤੀ, ਕਿ ਆਉਣ ਵਾਲੇ ਟਾਈਮ 'ਚ ਸਾਡੇ ਜਿਹੜੇ ਬੱਚੇ ਆ, ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਵੈਸਟਰਨ ਕਲਚਰ ਹੈ ਜਿਹੜਾ, ਵੈਸਟਰਨ ਡਰੈਸਾਂ, ਵੈਸਟਰਨ ਕਲਚਰ, ਉਹ ਮਤਲਬ ਉਸ ਨੂੰ ਜ਼ਿਆਦਾ ਉਸ ਵੱਲ ਜਿਹੜਾ ਖਿੱਚੀ ਜਾ ਰਹੀ ਹੈ। ਤਾਂ ਇਸ ਲਈ ਜ਼ਰੂਰੀ ਹੈ ਕਿ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਕੱਪੜੇ ਬੁਰੇ ਹੈ ਜਾਂ ਚੰਗੇ ਹੈ, ਪਰ ਇਹ ਹੈ ਕਿ ਆਪਣੀ ਜਿਹੜੀ ਸੰਸਕਾਰ ਹੈ ਅਤੇ ਆਪਣੀ ਜਿਹੜੀ ਸੋਚ ਹੈ, ਉਹਨੂੰ ਨਾਲ ਲੈ ਕੇ ਜੇ ਅਸੀਂ ਅੱਗੇ ਵਧੀਏ ਤਾਂ ਬਹੁਤ ਅੱਛੀ ਗੱਲ ਹੈ ਅਤੇ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਅੱਗੇ ਵਧੀਏ ਤਾਂ ਬਹੁਤ ਅੱਛੀ ਗੱਲ ਹੈ। ਕੁਛ ਦੇਖਾ ਦਿਖਾਈ ਦੇ ਵਿੱਚ ਬੱਚੇ ਸਾਡੇ ਹੁਣ ਜਿਵੇਂ ਤੁਸੀਂ ਦੇਖੋ, ਕੁਛ ਬੱਚੀਆਂ ਵੀ ਸਾਡੀਆਂ ਜਿਵੇਂ ਡਰੱਗਸ ਵੱਲ ਦੇਖ ਲਓ, ਕਿਵੇਂ ਬੱਚੇ ਨੂੰ ਪਤਾ ਹੀ ਨਹੀਂ ਲੱਗ ਰਿਹਾ, ਤਾਂ ਉਹ ਜੋ ਇਹਨਾਂ ਨੂੰ ਮੈਂ ਕਮੀਆਂ ਦੇ ਵਿੱਚ ਗਿਣਦੀ ਹਾਂ। ਤਾਂ ਇਹ ਕਮੀਆਂ ਦੇ ਵਿੱਚ ਵੀ ਲਗਾਤਾਰ ਸੰਸਥਾ ਵੱਲੋਂ ਪ੍ਰਯਾਸ ਰਹੇਗਾ ਕਿ ਇਸ ਲਈ ਵੀ ਲਗਾਤਾਰ ਉਪਰਾਲੇ ਕੀਤੇ ਜਾਣ। ਤੀਸਰੀ ਗੱਲ ਹੈ ਕਿ ਪਤਾ ਨਾ ਹੋਣਾ, ਕਹਿਣ ਦਾ ਮਤਲਬ ਕਿ ਗੌਰਮੈਂਟ ਦੀਆਂ ਬਹੁਤ ਸਕੀਮਸ ਆਉਂਦੀਆਂ, ਸਟਾਰਟਅਪਸ ਆਉਂਦੇ ਆ, ਕਈ ਯੋਜਨਾਵਾਂ ਆਉਂਦੀਆਂ, ਪਰ ਕਿਤੇ ਨਾ ਕਿਤੇ ਤੁਸੀਂ ਲਗਾ ਲਓ ਕਿ ਪਹੁੰਚ ਨਹੀਂ ਪਾਉਂਦੀ ਹਰ ਇਨਸਾਨ ਤੱਕ। ਤਾਂ ਉਹ ਕਮੀਆਂ ਨੂੰ ਵੀ ਦੂਰ ਕਰਕੇ ਇਹ ਪ੍ਰਯਾਸ ਕੀਤਾ ਜਾਊਗਾ ਕਿ ਇਹਦੀ ਅਵੇਅਰਨੈਸ ਵੱਧ ਤੋਂ ਵੱਧ ਕੀਤੀ ਜਾਵੇ ਤਾਂ ਕਿ ਹਰ ਜਨ ਤੱਕ ਜਿਹੜਾ ਇਹ ਮੈਸੇਜ ਹੈ ਪਹੁੰਚ ਸਕੇ।
ਤੁਸੀਂ ਜਿਹੜੀ ਆਹ ਗੱਲ ਕਹੀ ਮੈਮ, ਤੁਸੀਂ ਕਹਿ ਰਹੇ ਹੋ ਅਵੇਅਰਨੈਸ ਦੇਣੀ ਚਾਹੀਦੀ ਹੈ, ਪਰ ਬੈਂਕ ਵਾਲੇ ਤਾਂ ਇਸ ਚੀਜ਼ ਨੂੰ ਫਾਲੋ ਕਰਦੇ ਹੀ ਨਹੀਂ। ਬੈਂਕ 'ਚ ਤੁਸੀਂ ਤੁਹਾਡੀ ਕਈ ਮੈਂ ਦੇਖੀਆਂ ਹੈਗੀਆਂ, ਕਈ ਆਉਂਦੇ ਆ ਇਸ ਤਰ੍ਹਾਂ ਦੇ ਕਸਟਮਰ, ਕਹਿੰਦੇ ਵੀ ਬੈਂਕ ਵਾਲੇ ਸਾਡੀ ਸੁਣਵਾਈ ਨਹੀਂ ਕਰਦੇ। ਜਿਵੇਂ ਕੋਈ ਆਮ ਮੋਦੀ ਯੋਜਨਾ ਚੱਲੀ ਹੋਈ ਹੈ, ਇੱਕ ਹੁਣ 5 ਲੱਖ ਵਾਲੀ ਆਈ ਹੋਈ ਹੈ, ਉਹਦੇ 'ਚ ਕੋਈ ਦਿੰਦੇ ਨਹੀਂ, ਗਾਈਡ ਨਹੀਂ ਕਰਦੇ ਉਹ ਬੈਂਕ ਵਾਲੇ।
ਦੇਖੋ, ਇਸ ਤਰ੍ਹਾਂ ਹੈ, ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਕਿ ਜਿਹੜਾ ਬੈਂਕ ਦਾ ਹੈ ਉਹ ਲੋਨ ਸਿਸਟਮ, ਉਹਨਾਂ ਦਾ ਆਪਣਾ ਸਿਸਟਮ ਹੋਰ ਹੈ। ਜਦੋਂ ਇੱਕ ਸੰਸਥਾ ਅਵੇਅਰਨੈਸ ਕਰਦੀ ਹੈ ਤਾਂ ਇੱਕ ਪ੍ਰੋਪਰ ਚੈਨਲ ਰਾਹੀਂ ਕਰਦੀ ਹੈ। ਉਹਦੇ ਵਿੱਚ ਕੀ ਹੈ, ਹੁਣ ਕਈ ਵਾਰ ਆਪਣੇ ਕੋਲ ਆਧਾਰ ਕਾਰਡ ਹੈ ਨਹੀਂ ਤਾਂ ਆਪਾਂ ਬੈਂਕ ਚਲੇ ਜਾਂਦੇ ਹਾਂ, ਆਪਣੇ ਕੋਲ ਪੈਨ ਕਾਰਡ ਹੈ ਨਹੀਂ ਆਪਾਂ ਬੈਂਕ ਚਲੇ ਜਾਂਦੇ ਹਾਂ, ਆਪਣੇ ਕੋਲ ITR ਹੈ ਨਹੀਂ ਤਾਂ ਬੈਂਕ ਚਲੇ ਜਾਂਦੇ ਹਾਂ। ਬਟ ਕੁਛ ਸਕੀਮਸ ਦੇ ਵਿੱਚ ਕੁਛ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਕੁਛ ਦੀ ਨਹੀਂ ਹੁੰਦੀ। ਤਾਂ ਉਹ ਕਿਹੜੇ ਚੈਨਲ ਰਾਹੀਂ ਉਹ ਸਕੀਮ ਕਿੱਥੇ ਮਿਲਦੀ? ਜਿਵੇਂ ਕੁਛ ਜਿਹੜੀਆਂ ਸਕੀਮਾਂ ਸਭ ਨੂੰ ਪਤਾ, ਉਹ ਸਿੱਧੀਆਂ ਬੈਂਕ ਰਾਹੀਂ ਨਹੀਂ ਉਹ ਆਪਾਂ ਨੂੰ ਮਿਲਦੀਆਂ ਹੈਗੀਆਂ। ਮਿਊਨਸੀਪਲ ਕਾਰਪੋਰੇਸ਼ਨ ਦਾ ਇੱਕ ਡਿਪਾਰਟਮੈਂਟ ਹੁੰਦਾ ਹੈ, ਉਹਦੇ ਵਿੱਚ ਉਹ ਸਕੀਮਾਂ NHRM ਦੇ ਵਿੱਚ ਜਾਣਾ ਪੈਂਦਾ ਜਾਂ ਕੁਝ ਸਕੀਮਾਂ ਸਾਨੂੰ ਸਿਵਲ ਹਸਪੀਟਲ। ਹੁਣ ਅਗਰ ਮੇਰੀ ਗੱਲ ਸੁਣੋ, ਅਗਰ ਮਾਤਰ ਸਨਮਾਨ ਯੋਜਨਾ ਹੀ ਲੈਣੀ ਹੈ ਤਾਂ ਉਹਦੇ ਵਿੱਚ ਬੈਂਕ ਜਾਣ ਦੀ ਲੋੜ ਨਹੀਂ, ਜਿਹੜਾ 6000 ਰੁਪਏ ਮਿਲਦਾ, ਉਹਦੇ ਲਈ ਤੁਹਾਨੂੰ ਸਿਵਲ ਹਸਪੀਟਲ ਤੱਕ ਪਹੁੰਚ ਕਰਨੀ ਪਊਗੀ। ਇਸੇ ਤਰ੍ਹਾਂ ਅਗਰ ਮੁਦਰਾ ਯੋਜਨਾ ਹੈ ਜਾਂ ਕੋਈ ਵੀ ਯੋਜਨਾ ਹੈ, ਅਗਰ ਤੁਸੀਂ ਸੈਲਫ ਹੈਲਪ ਗਰੁੱਪ ਬਣਾਉਣਾ, ਉਹਦੇ ਲਈ ਤੁਹਾਡੇ ਕੋਲ ਬੈਂਕ ਜਾਣ ਦੀ ਜ਼ਰੂਰਤ ਨਹੀਂ, ਉਹਦੇ ਲਈ ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਦਰ ਇੱਕ ਡਿਪਾਰਟਮੈਂਟ ਬਣਿਆ, ਤੁਹਾਨੂੰ ਉੱਥੇ ਜਾਣਾ ਪਊਗਾ। ਸਮਟਾਈਮਸ ਕੀ ਹੁੰਦਾ, ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਲੈਕ ਆਫ ਅਵੇਅਰਨੈਸ, ਅਸੀਂ ਠੀਕਰਾ ਕਈ ਵਾਰ ਬੈਂਕ ਵਾਲਿਆਂ ਦੇ ਸਿਰ ਤੇ ਫੋੜ ਦਿੰਦੇ ਹਾਂ। ਕਈ ਵਾਰ ਚੈਨਲ ਸਹੀ ਨਹੀਂ ਪਤਾ ਹੁੰਦਾ ਸਾਨੂੰ ਕਿ ਕੀ ਸਿਸਟਮ ਹੈਗਾ। ਅਗਰ ਬੈਂਕ ਵਾਲਿਆਂ ਤੋਂ ਸਿੰਪਲ ਲੋਨ ਲੈਣ ਜਾਓਗੇ ਤਾਂ ਉਹੀ ਚੀਜ਼ਾਂ ਹੀ ਹੋਣਗੀਆਂ। ਉਹ ਕਹਿਣਗੇ ਜੀ ਪ੍ਰਾਪਰਟੀ ਲੈ ਕੇ ਆਓ, ਉਹ ਕਹਿਣਗੇ ਜੀ ਕਾਗਜ਼ ਪੂਰੇ ਕਰੋ। ਤਾਂ ਇੱਕ ਹਰ ਸਕੀਮਸ ਦੇ ਲਈ ਅਲੱਗ-ਅਲੱਗ ਡਿਪਾਰਟਮੈਂਟਸ ਹੁੰਦੇ ਆ। ਤਾਂ that is awareness, we should create that awareness so that ਕਿ ਲੋਕਾਂ ਨੂੰ, ਮਹਿਲਾਵਾਂ ਨੂੰ ਪ੍ਰੋਪਰ ਰਸਤਾ ਪਤਾ ਲੱਗ ਸਕੇ।
ਵਿਮਲਸ ਕੀਰਤਨ ਮੰਡਲ ਤੋਂ। ਜਿਸ ਤਰ੍ਹਾਂ ਮੈਡਮ ਨਾਲ ਪਹਿਲਾਂ ਜੁੜੇ ਸੀ, ਹੁਣ ਵੀ ਜੁੜੇ ਹੋਏ ਹਾਂ, ਪਰ ਕਈ ਵਾਰ ਟਾਈਮ ਨਹੀਂ ਮਿਲਦਾ, ਨਹੀਂ ਆਇਆ ਜਾਂਦਾ। ਬਹੁਤ ਅੱਛਾ ਇਹਨਾਂ ਨੇ ਉਪਰਾਲਾ ਕੀਤਾ ਹੋਇਆ। ਪਹਿਲਾਂ ਅਸੀਂ ਇਹਨਾਂ ਤੋਂ ਹੀ ਗਾਈਡੈਂਸ ਲੈ ਕੇ 25-30 ਲੜਕੀਆਂ ਪੜ੍ਹਾਈਆਂ ਜਿਹੜੀਆਂ ਇੰਟੈਲੀਜੈਂਟ ਸੀ, ਬਟ ਘਰੋਂ ਕਮਜ਼ੋਰ ਸੀ। ਉਹ ਸਾਰਿਆਂ ਦੀ ਫੀਸ ਵਗੈਰਾ ਸਾਰਾ ਕੁਛ ਆਪਣੀ ਕੀਰਤਨ ਮੰਡਲ ਵੱਲੋਂ ਜਾਂਦਾ ਸੀ। ਫਿਰ ਕਰੋਨਾ ਆ ਗਿਆ, ਵੀ ਨਾਰੀ ਲਈ ਕੀ ਕੁਛ ਕਰਦੇ ਆ, ਇਹਨਾਂ ਤੋਂ ਲੈ ਕੇ ਅਸੀਂ ਗਾਈਡੈਂਸ। ਫਿਰ ਉਦੋਂ ਕਰੋਨਾ ਆ ਗਿਆ, ਕਰੋਨਾ ਨੇ ਸਾਰਾ ਕੁਛ ਅਸਤ ਵਿਅਸਤ ਕਰਤਾ। ਉਸ ਤੋਂ ਬਾਅਦ ਅਸੀਂ ਕੀ ਕੀਤਾ, ਇਹ ਸੋਚਿਆ ਵੀ ਜਿਹੜੇ ਬਜ਼ੁਰਗ ਲੋਕ ਹੈ, ਜਿਨ੍ਹਾਂ ਦੇ ਕੋਈ ਕਮਾ ਨਹੀਂ ਸਕਦਾ ਘਰੇ, ਅਸੀਂ ਹੁਣ ਜਿਵੇਂ ਵਿਮਲਸ ਕੀਰਤਨ ਮੰਡਲ ਕਿਤੇ ਵੀ ਹੋਵੇ ਕੋਈ, ਤੁਸੀਂ ਦੱਸੋ ਸਾਨੂੰ, ਹਰ ਮਹੀਨੇ ਉੱਥੇ ਰਾਸ਼ਨ ਦਿੰਦਾ। ਜਿਵੇਂ 2.5 ਲੱਖ ਰੁਪਇਆ ਬੰਗਲੇ ਵਾਲੀ ਧਰਮਸ਼ਾਲਾ 'ਚ ਦਿੱਤਾ ਅਤੇ 1 ਲੱਖ ਰੁਪਇਆ ਪਰਸ਼ੂਰਾਮ ਸੁਸਾਇਟੀ 'ਚ। ਜਿਵੇਂ ਵਾਟਰ ਕੂਲਰ ਲਗਵਾਉਣੇ ਹੁੰਦੇ ਹੈਗੇ ਤੇ ਉਹ ਲਵਾਏ ਜਾਂਦੇ ਆ। ਬਟ ਸਾਡੀ ਵਿਮਲ ਕੀਰਤਨ ਮੰਡਲ ਵੱਲੋਂ ਇਹ ਹੈ ਵੀ ਜਿਹੜੇ ਵੀ ਗਰੀਬ ਲੋਕ ਹੈ, ਜਿਹੜੇ ਮਤਲਬ ਬਜ਼ੁਰਗ ਲੋਕ, ਗਰੀਬ ਨਹੀਂ ਬਜ਼ੁਰਗ, ਬੱਚੇ ਨੇ, ਹਾਂ ਜ਼ਰੂਰਤਮੰਦ, ਉਹਨਾਂ ਨੂੰ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ। ਤੁਹਾਡੀ ਵੀ ਕੋਈ ਹੋਵੇ, ਤੁਹਾਡੇ ਚੈਨਲ ਰਾਹੀਂ ਕਿਸੇ ਨੂੰ ਪਤਾ ਨਾ ਲੱਗਿਆ ਹੋਵੇ, ਪਤਾ ਲੱਗੂਗਾ। ਇਹ ਬਹੁਤ ਹੀ ਅੱਛੇ ਚੈਨਲ ਤੁਹਾਡੇ ਜਿਹੜੇ ਚੱਲ ਰਹੇ ਆ, ਬਹੁਤ ਲੋਕਾਂ ਨੂੰ ਪਤਾ ਲੱਗਦਾ, ਸਾਡੇ ਕੋਲ ਆਉਂਦੇ ਆ। ਤੁਹਾਡੀ ਦੁਆਵਾਂ ਤੁਹਾਨੂੰ ਵੀ ਮਿਲਦੀਆਂ, ਸਾਨੂੰ ਵੀ ਮਿਲਦੀਆਂ ਤੁਹਾਡੀ ਵਜ੍ਹਾ ਨਾਲ। ਅਤੇ ਮੈਂ ਵੀਨੂ ਮੈਡਮ ਦਾ ਤਾਂ ਖੈਰ ਸ਼ੁਰੂ ਤੋਂ ਹੀ ਇਸ ਗੱਲ ਦਾ ਕੀ ਕਹਾਂ ਮੈਂ, ਵਰਡ ਨਹੀਂ ਹੈ ਮੇਰੇ ਕੋਲ ਇਹਨਾਂ ਲਈ, ਕਿਉਂਕਿ ਇਹਨਾਂ ਤੋਂ ਲੈ ਕੇ ਗਾਈਡੈਂਸ ਅੱਗੇ ਦੀ ਅੱਗੇ, ਬਲਕਿ ਹੁਣ ਇਹਨਾਂ ਦੇ ਪ੍ਰੋਗਰਾਮ 'ਤੇ ਵੀ ਨਹੀਂ ਪਹੁੰਚਿਆ ਜਾਂਦਾ ਕਿਉਂ ਇੰਨਾ ਬਿਜ਼ੀ ਲਾਈਫ ਹੋ ਗਈ। ਅੱਜ ਵੀ ਪ੍ਰੋਗਰਾਮ ਹੈ, ਜਿਵੇਂ ਰਾਮਪੁਰੇ ਹੁਣ ਜਾਣਾ ਅਤੇ ਇਸ ਕਰਕੇ ਮੈਂ ਇਹਨਾਂ ਦਾ ਵੀ, ਤੁਹਾਡਾ ਤਾਂ ਸ਼ੁਕਰੀਆ ਅਦਾ ਕਰ ਹੀ ਨਹੀਂ ਸਕਦੇ ਅਸੀਂ। ਮਤਲਬ ਕਹਿੰਦੇ ਮੇਰਾ 8557033231।
ਮੈਡਮ ਜੀ, ਤੁਹਾਡਾ ਨੰਬਰ ਬੋਲ ਦਿਓ ਜਿਹੜਾ ਤੁਸੀਂ ਕਹਿੰਦੇ ਕਿਸੇ।
ਕੋਈ ਵੀ ਜ਼ਰੂਰਤਮੰਦ ਹੈ ਕਾਲ ਕਰਨ।
ਪੰਜਾਬੀ 'ਚ ਵੀ ਬੋਲ ਦਿਓ।
ਜਿਵੇਂ ਰਾਸ਼ਨ ਦਿੱਤਾ ਜਾਂਦਾ ਜੀ ਤੁਸੀਂ ਹਰ ਮਹੀਨੇ ਰਾਸ਼ਨ ਜਿਹੜਾ ਦਿੱਤਾ ਜਾਂਦਾ, ਕਿੰਨੀ ਔਰਤ?
ਰਾਸ਼ਨ ਹਾਂਜੀ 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 ਹਾਂਜੀ, ਹਰ ਮਹੀਨੇ। ਕੋਈ ਹੋਰ ਵੀ ਮਤਲਬ ਫੰਡ ਟੱਚਵੁੱਡ ਠਾਕੁਰ ਦੀ ਕਿਰਪਾ ਨਾਲ ਚੱਲਦੇ ਰਹਿੰਦੇ ਆ, ਫੰਡ ਵੀ ਹੈ। ਕੋਈ ਹੋਰ ਵੀ ਕੋਈ ਇੱਦਾਂ ਦਾ ਜ਼ਰੂਰਤਮੰਦ ਜ਼ਿਆਦਾ ਹੀ, ਜਿੱਦਾਂ ਪਿੱਛੇ ਜੇ ਕਿਸੇ ਬੱਚੀ ਦੇ ਪੇਰੈਂਟਸ ਦੀ ਡੈਥ ਹੋ ਗਈ, ਬੂਆ ਨੇ ਰੱਖਿਆ ਹੋਇਆ ਸੀ, ਕੁੜੀ CA ਕਰ ਰਹੀ ਸੀ, ਐਂਡ 'ਚ ਆ ਕੇ ਰੁਕ ਗਿਆ, ਫਿਰ ਉਹਦੀ ਸਾਰੀ ਫੀਸ ਵਿਮਲ ਕੀਰਤਨ ਮੰਡਲ ਨੇ ਭਰੀ ਸੀਗੀ। ਮੈਂ ਨਹੀਂ ਕੁਛ ਕਰਦੀ, ਤੁਹਾਡੇ ਸਹਿਯੋਗ ਨਾਲ ਜੋ ਇਕੱਠਾ ਹੁੰਦਾ ਉਹਦੇ 'ਚੋਂ ਦਿੱਤਾ ਜਾਂਦਾ। ਟੱਚਵੁੱਡ ਠਾਕੁਰ ਦਾ ਦਿੱਤਾ ਸਭ ਕੁਛ ਹੈ, ਬਸ ਤੁਹਾਡੀਆਂ ਦੁਆਵਾਂ ਚਾਹੀਦੀਆਂ। ਅਤੇ ਹੋਰ ਤੁਸੀਂ ਦੱਸੋ।
ਮੈਡਮ, ਜਿਹੜਾ।